ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਪਿੰਡ ਸਿੰਘਪੁਰਾ ਦੇ ਵਿੱਚ ਜੋ ਸੱਤਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦਾ ਸਥਾਨ ਹੈ, ਗੁਰਦੁਆਰਾ ਸਾਹਿਬ ਹੈ, ਸੋ ਇੱਥੇ ਸਾਲਾਨਾ ਜੋ ਸਮਾਗਮ ਕੀਤੇ ਜਾਂਦੇ ਨੇ, ਅੱਜ ਵੀ ਦਸ ਫਰਵਰੀ ਨੂੰ ਇਹ ਸਾਲਾਨਾ ਸਮਾਗਮ ਕੀਤਾ ਜਾ ਰਿਹਾ ਹੈ, ਜੋ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਇੱਥੇ ਲੜੀ ਚਲਾਈ ਸੀ ਜੋ ਅਖੰਡ ਪਾਠਾਂ ਦੀ, ਤੇ ਅੱਜ ਵੀ ਇਹ ਲੜੀ ਚੱਲ ਰਹੀ ਹੈ। ਤੇ ਅੱਜ ਇਸ ਸਮਾਗਮ ਦੇ ਵਿੱਚ ਜੋ ਭੰਡਾਰੇ ਚੱਲ ਰਹੇ ਨੇ, ਲੰਗਰ ਚੱਲ ਰਹੇ ਨੇ, ਕੀਰਤਨ ਵੀ ਹੋ ਰਹੇ ਨੇ, ਰਾਗੀ ਢਾਡੀ ਵੀ ਲੱਗੇ ਹੋਏ ਨੇ। ਆਓ ਆਪਾਂ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਕੇ ਖੜਿਆ।
ਮਾਤ ਤੇਰੇ ਪਿਤਾ ਨੂੰ ਦੇਣ ਵਧਾਈਆਂ ਨਰ ਤੇ ਨਾਰੀ, ਦੁਨੀਆ ਦੇ ਤਾਰਨ ਨੂੰ ਆ ਗਏ ਗੁਰੂ ਨਾਨਕ ਨਿਰੰਕਾਰੀ।
ਹੋ ਜਦ ਪੜਨ ਵਾਸਤੇ ਜੀ ਸਤਿਗੁਰ ਪੜਨ ਸਕੂਲੇ ਪਾਤੇ, ਪਾਂਦਾ ਵੀ ਪੜ ਗਿਆ ਜੀ ਕਰਕੇ ਅਗਲੇ ਅਰਥ ਸੁਣਾਤੇ।
ਇਹ ਬੜੇ ਪੜਾਏ ਨੇ ਸਾਥੋਂ ਪੜਦੇ ਨਾ ਪਟਵਾਰੀ, ਦੁਨੀਆ ਦੇ ਤਾਰਨ ਨੂੰ ਆ ਗਏ ਗੁਰੂ ਨਾਨਕ ਨਿਰੰਕਾਰੀ।
ਹੋ ਜਦ ਪਾਲੀ ਮੱਝੀਆਂ ਦੇ, ਜਦ ਪਾਲੀ ਮੱਝੀਆਂ ਦੇ ਬਾਲੀ ਦੀਨ ਦੁਨੀ ਦੇ ਲਾਤੇ, ਉਜੜੇ ਵਿੱਚ ਖੇਤਾਂ ਦੇ ਦਾਣੇ ਉਸੇ ਤਰ੍ਹਾਂ ਅਗਾਤੇ।
ਛਾਂ ਕਰੀ ਸਰਫ ਨੇ ਸੀ ਛਜੜੀ ਮੁਖ ਦੇ ਉੱਤੇ ਖਿਲਾਰੀ, ਦੁਨੀਆ ਦੇ ਤਾਰਨ ਨੂੰ ਆ ਗਏ ਗੁਰੂ ਨਾਨਕ ਨਿਰੰਕਾਰੀ।
ਹੋ ਜਦ ਭੈਣ ਨਾਨਕੀ ਦੇ, ਜਾ ਭੈਣ ਨਾਨਕੀ ਦੇ ਜਾ ਕੇ ਮੋਦੀ ਖਾਨੇ ਬਹਿ ਗਏ, ਤੇਰਾਂ ਹੀ ਤੇਰਾਂ ਦਾ ਸੌਦਾ ਤੋਲਣ ਸਭ ਨੂੰ ਬਹਿ ਗਏ।
ਆ ਚੁਗਲ ਖੋਰ ਨੇ ਜੀ ਚੁਗਲੀ।
ਕਰੀ ਗੁਰਾਂ ਤੇ ਭਾਰੀ, ਦੁਨੀਆ ਦੇ ਤਾਰਨ ਨੂੰ ਆ ਗਏ ਗੁਰੂ ਨਾਨਕ ਨਿਰੰਕਾਰੀ।
ਉਹ ਜਦ ਪਾਣੀ ਪੀਣ ਗਿਆ, ਜਦ ਪਾਣੀ ਪੀਣ ਗਿਆ, ਬਲੀ ਦੇ ਕੋਲ ਗਿਆ ਮਰਦਾਨਾ, ਪਿਆਸੇ ਨੂੰ ਮੋੜ ਦਿੱਤਾ, ਦਰ ਤੋਂ ਇਹ ਮਾਰਿਆ ਤਾਨਾ।
ਜੱਟ ਚਰਨੀ ਢਹਿ ਗਿਆ ਸੀ ਆ ਕੇ ਗੁਰਾਂ ਦੇ ਬਲੀ ਕੰਧਾਰੀ, ਦੁਨੀਆ ਦੇ ਤਾਰਨ ਨੂੰ ਆ ਗਏ ਗੁਰੂ ਨਾਨਕ ਨਿਰੰਕਾਰੀ।
ਉਹ ਜਦ ਕੌਡੇ ਰਾਗ ਸਨੇ, ਜਦ ਕੌਡੇ ਰਾਗ ਸਨੇ, ਦਾਦਾ ਪਕੜ ਲਿਆ ਉਹ ਕੱਲਾ, ਵਿੱਚ ਤਲੂ ਕੜਾਹੇ ਦੇ ਖਾਣਾ ਮਿਲ ਗਿਆ ਖੂਬ ਸਵੱਲਾ।
ਕਰ ਦਰਸ਼ ਗੁਰਾਂ ਦਾ ਜੀ, ਸੀਤਲ ਹੋ ਗਿਆ ਵੱਡ ਹੰਕਾਰੀ, ਦੁਨੀਆ ਦੇ ਤਾਰਨ ਨੂੰ ਆ ਗਏ ਗੁਰੂ ਨਾਨਕ ਨਿਰੰਕਾਰੀ।
ਉਹ ਗੰਜ ਕੌਰੂ ਵਰਗਿਆਂ ਦੇ, ਗੰਜ ਕੌਰੂ ਵਰਗਿਆਂ ਦੇ, ਗੁਰਾਂ ਨੇ ਧਰਮ ਹੇਠ ਲਾਏ, ਰਾਹ ਦੱਸਿਆ ਭੁੱਲਿਆਂ ਨੂੰ, ਪਾਪੀ ਨਾਮ ਜਪਣ ਸਭ ਲਾਏ।
ਬਿੰਦਰ ਤੇ ਚਰਨ ਸਿੰਘਾ ਗੁਰਾਂ ਦੇ ਚਰਨਾਂ ਤੋਂ ਬਲਿਹਾਰੀ, ਦੁਨੀਆ
ਦੁਨੀਆ ਦੇ ਤਾਰਨ ਨੂੰ ਆ ਗਏ ਗੁਰੂ ਨਾਨਕ ਨਿਰੰਕਾਰੀ।
ਹੋਈਆਂ ਭੁੱਲਾਂ ਦੀ।
ਸਰਦਾਰ ਅਰਵਿੰਦਰ ਸਿੰਘ ਪੈਂਟਾ ਜੀ, ਜੋ ਸਿੰਘਪੁਰਾ ਗੁਰਦੁਆਰਾ ਸਾਹਿਬ ਦੇ ਵਿੱਚ ਸਾਲਾਨਾ ਜੋ ਸਮਾਗਮ ਕੀਤਾ ਜਾਂਦਾ ਹੈ, ਅੱਜ ਵੀ ਇਹ ਸਮਾਗਮ ਚੱਲ ਰਿਹਾ, ਸੋ ਕੀ ਵਿਚਾਰ ਨੇ ਤੁਹਾਡੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਿੱਖ ਪੰਥ ਦੀ ਸੱਤਵੀਂ ਜੋਤ ਧੰਨ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ। ਇਹਨਾਂ ਸਥਾਨਾਂ ਤੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਪ੍ਰੇਰਨਾ ਦੇ ਸਦਕਾ ਵੀਹ ਨਵੰਬਰ ਉੱਨੀ ਸੌ ਇਕਾਨਵੇਂ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਜੋ ਅੱਜ ਵੀ ਲੜੀਵਾਰ ਨਿਰਵਿਘਨ ਉਸੇ ਤਰ੍ਹਾਂ ਚੱਲ ਰਹੇ ਨੇ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਵੱਲੋਂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਉਦੋਂ ਤੋਂ ਹੀ, ਜਦ ਤੋਂ ਲੜੀ ਸ਼ੁਰੂ ਹੋਈ ਹੈ, ਉਹਨਾਂ ਦਿਨਾਂ ਤੋਂ ਹੀ ਅੱਜ ਤੱਕ ਗੁਰੂ ਕੇ ਲੰਗਰ ਜੋ ਦੇਸੀ ਘਿਓ ਦੇ ਵਿੱਚ ਤਿਆਰ ਹੁੰਦੇ ਨੇ, ਲੱਡੂ, ਜਲੇਬੀ, ਪਕੌੜੇ, ਪ੍ਰਸ਼ਾਦਾ, ਸਬਜ਼ੀ, ਦਾਲ, ਉਹ ਸਮੁੱਚੀ ਸੰਗਤ ਦੇ ਲਈ, ਇਲਾਕੇ ਦੀ ਸੰਗਤ ਵਾਸਤੇ ਤਿਆਰ ਕਰਕੇ ਸੰਗਤਾਂ ਨੂੰ ਛਕਾਏ ਜਾਂਦੇ ਨੇ। ਅਤੇ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਨੇ ਗੁਰੂ ਘਰ ਦੀਆਂ ਖੁਸ਼ੀਆਂ, ਗੁਰੂ ਮਹਾਰਾਜ ਦੀਆਂ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ। ਅਤੇ ਇਲਾਕੇ ਦੀ ਸੰਗਤ ਵੱਲੋਂ
ਜੀ।
ਤੇ ਫਿਰ ਬਾਅਦ ਦੇ ਵਿੱਚ ਗੁਰੂ ਕੇ ਜੋ ਲੰਗਰ ਨੇ ਉਹ ਵਰਤਦੇ ਨੇ। ਤੇ ਅੱਜ ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲੇ ਉਹ ਵੀ ਉਚੇਚੇ ਤੌਰ ਤੇ ਅੱਜ ਦੇ ਜੋ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ, ਉਹਨਾਂ ਨੇ ਵੀ ਸੰਗਤਾਂ ਦੇ ਨਾਲ ਜੋ ਪ੍ਰਵਚਨ ਆ ਉਹ ਸਾਂਝੇ ਕੀਤੇ ਨੇ ਤੇ ਉਹ ਅਰਦਾ- ਉਹ ਭੋਗ ਦੇ ਸਮੇਂ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ।
ਜੀ।
ਸੋ ਹੰਸਾਲੀ ਵਾਲੇ ਮਹਾਂਪੁਰਸ਼ਾਂ ਦਾ ਇਸ ਸਥਾਨ ਤੇ ਬਹੁਤ ਅਪਾਰ ਉਹਨਾਂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਉਹ ਹਰ ਤਰ੍ਹਾਂ ਦੀ ਸਹਾਇਤਾ ਇਹਨਾਂ ਕਾਰਜਾਂ ਦੇ ਲਈ ਸਾ- ਸਾਡੀ ਕਰਦੇ ਨੇ।
ਜੀ।
ਸੋ ਸਮੁੱਚੀਆਂ ਦੇਸ਼ ਵਿਦੇਸ਼ਾਂ ਦੇ ਵਿੱਚ ਵਸਦੀਆਂ ਸਮੂਹ ਸਿੱਖ ਗੁਰੂ ਕੀਆਂ ਸਿੱਖ ਸੰਗਤਾਂ ਨੂੰ, ਗੁਰੂ ਨਾਨਕ ਲੇਵਾ ਗੁਰ ਸਿ- ਸਿੱਖ ਸੰਗਤਾਂ ਨੂੰ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਆਓ ਆਪਾਂ ਗੁਰੂ ਸਾਹਿਬਾਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ, ਤਾਂ ਜੋ ਆਪਣਾ ਜੀਵਨ ਹੈ ਉਹ ਖੁਸ਼ੀਆਂ ਭਰਿਆ ਹੋ ਸਕੇ, ਕਿਉਂਕਿ ਸਤਿਗੁਰਾਂ ਦਾ ਬਚਨ ਹੈ ਕਿ ਜੋ ਗੁਰੂ ਦੇ ਦੱਸੇ ਸਿਧਾਂਤ ਤੇ ਚੱਲਦਾ ਉਹਦਾ ਲੋਕ ਵੀ ਸੁਖੀ ਹੁੰਦਾ ਹੈ, ਉਹਦਾ ਪਰਲੋਕ ਵੀ ਸੁਖੀ ਹੁੰਦਾ। ਸੋ ਇਸ ਕਰਕੇ ਗੁਰੂ ਸਾਹਿਬਾਨਾਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਾਂ ਆਪਣਾ ਜੀਵਨ ਬਤੀਤ ਕਰੀਏ ਤੇ ਜੋ ਜ਼ਿੰਦਗੀ ਆ ਉਹ ਖੁਸ਼ੀਆਂ ਭਰਪੂਰ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਬਾਬਾ ਗੁਰਦਿੱਤਾ ਜੀ ਦੇ ਮਾਤਾ ਨਿਹਾਲ ਕੌਰ ਦੇ ਸੁਪੁੱਤਰ ਹਰਗੋ ਹਰਰਾਏ ਸਾਹਿਬ ਜੀ ਕੀਰਤਪੁਰ ਦੀ ਧਰਤੀ ਦੇ ਉੱਤੇ ਅਵਤਾਰ ਧਾਰਿਆ ਤੇ ਉਸ ਸਮੇਂ ਮਾਘ ਸੁਦੀ ਤਰੌਸੀ ਤੇ ਸੋਲਾਂ ਸੌ ਤੀਹ ਈਸਵੀ ਦਾ ਸਮਾਂ ਸੀ ਤੇ ਸਤਿਗੁਰੂ ਜੀ ਅਜੇ ਅਵਤਾਰ ਧਾਰਿਆ ਤਾਂ ਇਹਨਾਂ ਦੇ ਦਾਦਾ ਜੀ ਹਰਗੋਬਿੰਦ ਸਾਹਿਬ ਅੰਮ੍ਰਿਤਸਰ ਸੇ, ਉਹਨਾਂ ਨੂੰ ਪਤਾ ਲੱਗਿਆ ਕਿ ਘਰਾਂ ਪੋਤਰੇ ਨੇ ਅਵਤਾਰ ਧਾਰਿਆ ਹੈ ਤੇ ਆ ਕੇ ਜਦੋਂ ਉਹਨਾਂ ਬੱਚੇ ਦਾ ਦਰਸ਼ਨ ਕੀਤੇ ਤਾਂ ਉਹਨਾਂ ਨੇ ਦੇਖਿਆ ਇਹ ਤਾਂ ਬੱਚਾ ਹਰ ਕਾ ਰੂਪ ਹੈ ਤੇ ਉਹਨਾਂ ਨੇ ਹਰਰਾਏ ਸਾਹਿਬ ਜੀ ਇਹਨਾਂ ਦਾ ਨਾਂ ਰੱਖਿਆ। ਤੇ ਜਦੋਂ ਇਹ ਛੋਟੀ ਅਵਸਥਾ ਦੇ ਵਿੱਚ ਸਨ, ਇਹਨਾਂ ਦੇ ਜਾਮੇ ਦੇ ਗੈਲ ਵੱਡਾ ਚੋਲਾ ਪਾਇਆ ਹੋਇਆ ਸੀ, ਜਾਮੇ ਦੇ ਗੈਲ ਫੁੱਲ ਟੁੱਟ ਗਿਆ ਤੇ ਉਦਾਸ ਹੋ ਕੇ ਖੜ੍ਹੇ ਆ ਫੁੱਲ ਉੱਥੇ ਫੁੱਲ ਦੇ ਕੋਲ ਤੇ ਕਹਿੰਦਾ ਵੀ ਇਹਨਾਂ ਵਿੱਚ ਵੀ ਜਾਨ ਸੀ ਤੇ ਪਰਮਾਤਮਾ ਨੇ ਬਖਸ਼ੀ ਤੇ ਇਹ ਮਿੱਟੀ ਵਿੱਚ ਰੁਲ ਗਏ। ਕਹਿੰਦੇ ਪੁੱਤਰ ਜੇ ਵੱਡਾ ਜਾਮਾ ਪਾਉਣਾ ਤਾਂ ਸੰਭਾਲ ਕੇ ਚੱਲਣਾ। ਕਹਿਣ ਦਾ ਮਤਲਬ ਵੀ ਸੰਸਾਰ ਦੇ ਵਿੱਚ ਸੰਭਲ ਕੇ ਚੱਲਣਾ ਤੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਤੇ ਸ਼ਾਂਤ ਸੁਭਾਅ ਵਿੱਚ ਰਹਿਣਾ ਤੇ ਘੋੜ ਸਵਾਰ ਵੀ ਬਾਈ ਸੌ ਰੱਖਣੇ ਤੇ ਰਹਿਣਾ ਵੀ ਸ਼ਾਂਤ ਸੁਭਾਅ ਵਿੱਚ ਹੈ। ਤੇਰੇ ਕੋਲ ਕੋਈ ਤੇਰੇ 'ਤੇ ਚੜ੍ਹ ਕੇ ਨਹੀਂ ਆਊਗਾ, ਜੋ ਤੇਰੇ 'ਤੇ ਜ਼ੁਲਮ ਕਰਨ ਦੇ ਖਾਤਰ ਚੜ੍ਹ ਕੇ ਆਊਗਾ ਉਹ ਪਹਿਲਾਂ ਹੀ ਮਰ ਜਾਊਗਾ। ਜ਼ਾਲਮ ਖਾਂ ਫੌਜ ਲੈ ਕੇ ਆਇਆ ਸੀ ਹਰ ਗੋ ਹਰਰਾਏ ਸਾਹਿਬ ਨੂੰ ਮਾਰਨ ਦੇ ਖਾਤਰ ਤੇ ਉਹਨਾਂ ਰਾਹ ਵਿੱਚ ਕੱਚਾ ਮਾਸ ਖਾ ਲਿਆ ਤੇ ਉਹ ਰਾਹ ਵਿੱਚ ਹੀ ਮਰ ਗਿਆ, ਉਹਦੀ ਫੌਜ ਸਾਰੀ ਪਿੱਛੇ ਮੁੜ ਗਈ।
ਤੇ ਉਧਰ ਦਿੱਲੀ ਦੇ ਤਖਤ ਤੇ ਔਰੰਗਜ਼ੇਬ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਕਰਕੇ, ਭਰਾਵਾਂ ਨੂੰ ਤੰਗ ਕਰਕੇ ਦਿੱਲੀ ਦੇ ਤਖਤ ਤੇ ਬੈਠ ਗਿਆ ਬੈਠ ਗਿਆ ਤੇ ਮੈਂ ਸਿੱਖਾਂ ਦੇ ਗੁਰੂ ਹਰਰਾਏ ਸਾਹਿਬ ਜੀ ਨੂੰ ਮੁਸਲਮਾਨ ਬਣਾ ਧਰਮ ਵਿੱਚ ਲਿਆਉਣਾ ਤੇ ਸਾਰੇ ਸਿੱਖ ਬਣ ਜਾਣਗੇ ਮੁਸਲਮਾਨ। ਤਾਂ ਉਹਨਾਂ ਨੇ ਜਾਣੀ ਜਾਣ ਸਨ ਸਤਿਗੁਰ, ਆਪ ਨਹੀਂ ਗਏ ਤੇ ਉਹਨਾਂ ਨੇ ਆਪਣੇ ਬੇਟੇ ਰਾਮ ਰਾਏ ਨੂੰ ਭੇਜ ਦਿੱਤਾ। ਕਹਿੰਦਾ ਵੀ ਤੇਰੇ ਉੱਤੇ ਗੁਰੂ ਨਾਨਕ ਸਾਹਿਬ ਜੀ ਦਾ ਪੂਰਾ ਹੱਥ ਹੈ, ਤੂੰ ਘਬਰਾਈ ਨਾ, ਜੋ ਔਰੰਗਜ਼ੇਬ ਕਹੂਗਾ ਉਹ ਸਹੀ ਸਹੀ ਜਵਾਬ ਦੇ ਦੀ। ਕਹਿੰਦਾ ਉਹ ਸਾਰੀਆਂ ਕਲਾ ਵਿੱਚ ਉਹ ਭਰਪੂਰ ਰਿਹਾ ਤੇ ਉਹਨੇ ਕਿਹਾ, ਆਸਾ ਦੀ ਵਾਰ ਵਿੱਚ ਬਾਣੀ ਆਉਂਦੀ ਹੈ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਕਹਿੰਦਾ ਵੀ ਇਹ ਲਿਖਿਆ ਹੋਇਆ ਗੁਰਬਾਣੀ ਵਿੱਚ। ਕਹਿੰਦੇ ਵੀ, ਕਹਿੰਦਾ ਨਹੀਂ, ਇਹ ਤਾਂ ਮਿੱਟੀ ਬੇਈਮਾਨ ਕੀ ਲਿਖਿਆ ਹੋਇਆ। ਕਹਿ ਜੋ ਸਤਿਗੁਰੂ ਜੀ ਨੂੰ ਤਾਂ ਪਤਾ ਸੀ ਤੇ ਉਹਨੇ ਗੁਰਬਾਣੀ ਦਾ ਸ਼ੰਕਾ ਬਦਲ ਦਿੱਤਾ, ਉਹਨੂੰ ਡੇਹਰਾਦੂਨ ਦਾ ਇਲਾਕਾ ਦੇ ਦਿੱਤਾ ਵੀ ਜਾ ਉੱਧਰ ਹੈ। ਤੇ ਹਰਰਾਏ ਸਾਹਿਬ ਜੀ ਨੇ ਆਪਣੇ ਮੱਥੇ ਨਹੀਂ ਲਾਇਆ। ਸਤਿਗੁਰੂ ਜੀ ਦਾ ਸੁਭਾਅ ਦਿਆਲੂ ਵੀ ਹੈ ਤੇ ਸਖਤ ਵੀ ਹੈ। ਜੋ ਸ਼ਰਨ ਆਇਆ ਉਹਨੂੰ ਕੰਠ ਲਾਇਆ, ਉਹਨੂੰ ਸਤ ਸੰਗਤ ਦੇ ਨਾਲ ਮਿਲਾਇਆ, ਚਾਹੇ ਚੰਗਾ ਆ ਚਾਹੇ ਮਾੜਾ ਆ। ਤੇ ਜੋ ਅ- ਅੜਿਆ ਤੇ ਭਾਵੇਂ ਉਹਨੇ ਆਪਣੇ ਪੁੱਤਰ ਨੂੰ ਵੀ ਨਹੀਂ ਬਖਸ਼ਿਆ, ਉਹਨੂੰ ਕਹਿੰਦਾ ਜਿੱਧਰ ਨੂੰ ਤੇਰਾ ਮੂੰਹ ਹੈ ਚਲੇ ਜਾ। ਦਾਰਾ ਦਾਰਾ ਸ਼ਿਕੋਹ ਔਰੰਗਜ਼ੇਬ ਦਾ ਬੜਾ ਭਰਾ, ਉਹਨੇ ਤੰਗ ਕਰਨਾ ਚਾਹਿਆ ਵੀ ਕਿ ਇਹਨੇ ਹਰਰਾਏ ਸਾਹਿਬ ਜੀ ਦੇ ਦਵਾਖਾਨੇ ਵਿੱਚੋਂ ਦਵਾਈ ਲਈ ਹੈ ਤੇ ਆਰਾਮ ਹੋ ਗਿਆ, ਇਹ ਮੇਰੇ ਦੁਸ਼ਮਣਾਂ ਬਸ ਗਿਆ। ਤਾਂ ਉਹਨੇ ਮਾਰਨ ਦੇ ਖਾਤਰ ਦਾਰਾ ਸ਼ਿਕੋਹ ਨੂੰ ਆਪਣੀ ਫੌਜ ਭੇਜ ਦਿੱਤੀ ਤੇ ਦਾਰਾ ਸ਼ਿਕੋਹ ਆਪਣਾ ਬਚਾਅ ਕਰਨ ਦੇ ਖਾਤਰ ਦਿੱਲੀ ਤੋਂ ਭੱਜਿਆ ਲਾਹੌਰ ਨੂੰ ਜਾ ਰਿਹਾ ਸੀ। ਹੇ ਰਾਏ ਹਰਰਾਏ ਸਾਹਿਬ ਜੀ ਮਹਾਰਾਜ, ਮੇਰੇ ਤੇ ਕਿਰਪਾ ਕਰੋ। ਉਹਨੇ ਮਨ ਵਿੱਚ ਧਾਰਨਾ ਹੀ ਕਰੀ ਸੀ ਤੇ ਰਾਹ ਵਿੱਚ ਹਰਗੋਬਿੰਦ ਹਰਰਾਏ ਸਾਹਿਬ ਜੀ ਗੋ ਗੋਇੰਦਵਾਲ ਸਾਹਿਬ ਪਹੁੰਚੇ ਹੋਏ ਸਨ ਤੇ ਦਾਰਾ ਸ਼ਿਕੋਹ ਦਰਿਆ ਟੱਪ ਕੇ ਬਿਆਸ ਹਰਰਾਏ ਦੀ ਸ਼ਰਨ ਦੇ ਵਿੱਚ ਪਹੁੰਚ ਗਿਆ ਤੇ ਉਹਨਾਂ ਨੇ ਕਿਹਾ ਵੀ ਰਾਮ ਗੱਲ ਪ੍ਰਸ਼ਾਦਾ ਪਾਣੀ ਛਕ, ਫੇਰ ਜਾਈ ਹੌਲੀ ਹੌਲੀ। ਉੱਧਰ ਦੂਜੇ ਪਾਸੇ ਔਰੰਗਜ਼ੇਬ ਦੀਆਂ ਫੌਜਾਂ ਖੜੀਆਂ ਤੇ ਦੂਜੇ ਪਾਸੇ ਹਰਰਾਏ ਸਾਹਿਬ ਦੀਆਂ ਫੌਜਾਂ ਖੜੀਆਂ। ਜਦ ਦੇਖਿਆ ਵੀ ਇਹ ਮੈਦਾਨਾ ਜੰਗ ਤਿਆਰ ਹੋ ਰਿਹਾ ਤਾਂ ਔਰੰਗਜ਼ੇਬ ਦੀਆਂ ਫੌਜਾਂ ਪਿੱਛੇ ਨੂੰ ਵਾਪਸ ਕਰ ਗਈਆਂ ਤੇ ਜੰਗ ਵੀ ਨਹੀਂ ਹੋਇਆ ਤੇ ਸ਼ਾਂਤ ਸੁਭਾਅ ਵੀ ਰਿਹਾ। ਅੰਬ ਸਾਹਿਬ ਜਿਹੜਾ ਗੁਰਦੁਆਰਾ ਏ, ਇਹ ਜਦੋਂ ਹਰਰਾਏ ਸਾਹਿਬ ਜੀ ਕੀਰਤਪੁਰ ਨਾ ਕੁਰੂਕਸ਼ੇਤਰ ਤੋਂ ਆਏ ਤਾਂ ਇਹਨਾਂ ਨੇ ਉੱਥੇ ਚਰਨ ਪਾਏ। ਕਰਮ ਸਿੰਘ ਦਾ ਘਰ ਸੀ ਤੇ ਇੱਥੇ ਕਰਮ ਸਿਆਂ ਅੰਬ ਚਪਾ, ਉਹਦਾ ਬਾਗ ਵੀ ਸੀ, ਘਰ ਵੀ ਸੀ। ਕਹਿ ਜਦ ਕਹਿੰਦੇ ਵੀ ਅੰਬਾਂ ਦਾ ਤਾਂ ਮੌਸਮ ਨਹੀਂ ਹੈਗਾ ਹੁਣ ਇਸ ਟਾਈਮ, ਹਰਰਾਏ ਸਾਹਿਬ ਜੀ ਮਹਾਰਾਜ ਅੱਗੇ ਬੇਨਤੀ ਕਰੀ। ਕਹਿੰਦਾ ਉੱਪਰ ਨੂੰ ਦੇਖ, ਜਿਹੜੇ ਅੰਬ ਦੇ ਬੂਟੇ ਹੇਠਾਂ ਖੜੇ ਸਨ ਉਹ ਅੰਬ ਫਲਿਆ ਹੋਇਆ ਸੀ ਤੇ ਉੱਥੇ ਅੰਬ ਛਕੇ ਤੇ ਉੱਥੋਂ ਚਰਨ ਪਾਉਂਦੇ ਹੋਏ ਇੱਧਰ ਨੂੰ ਆਪਣੇ ਸਿੰਘਪੁਰਾ ਨੂੰ ਹੁੰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ।
ਤੇ ਇਸ ਧਰਤੀ ਦੇ ਉੱਤੇ ਇਹ ਗੁਰਦੁਆਰੇ ਦਾ ਨਾਮ ਪਹਿਲਾਂ ਸਿੰਘ ਸਭਾ ਸੀ ਤੇ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਇਹਨਾਂ ਦਾ ਗੁਰਦੁਆਰੇ ਦਾ ਨਾਮ ਹਰਰਾਏ ਸਾਹਿਬ ਰਖਾ ਦਿੱਤਾ ਤੇ ਫਿਰ ਲੜੀ ਚਲਾ ਦਿੱਤੀ। ਲੜੀ ਚਲਾ ਕੇ ਲੜੀ ਚੱਲ ਪਈ ਅਖੰਡ ਪਾਠ ਸਾਹਿਬਾਂ ਦੀ ਤੇ ਇੱਥੇ ਫਿਰ ਬਹੁਤ ਰੌਣਕਾਂ ਲੱਗਣ ਲੱਗ ਗਈਆਂ। ਜਿਨ੍ਹਾਂ ਨੇ ਪਾਠ ਕਰਾਏ ਹਨ ਉਰੇ ਅਖੰਡ ਪਾਠ, ਉਹਨਾਂ ਦੇ ਬੱਚੇ ਬਹੁਤ ਵਿਦੇਸ਼ ਵੀ ਪਹੁੰਚ ਗਏ। ਇਸ ਪਿੰਡ ਦਾ ਛੋਟਾ ਜਿਹਾ ਪਿੰਡ ਹੈ, ਇੱਕ ਸੌ ਚਾਲੀ ਕੁ ਘਰ ਹੈ, ਜਿਨ੍ਹਾਂ ਵਿੱਚੋਂ ਪਚਵੰਜਾ ਬੱਚੇ ਬਾਹਰ ਪਹੁੰਚ ਚੁੱਕੇ ਹਨ। ਤੇ ਇਸ ਗੁਰਦੁਆਰੇ ਦਾ ਵੀ ਰੰਗ ਅੱਗੇ ਨਾਲੋਂ ਬਦਲ ਗਿਆ ਹੈ ਤੇ ਹੁਣ ਉਹ ਜਿਹੜਾ ਵੀ ਇੱਥੇ ਸ਼ਰਧਾ ਭਾਵਨਾ ਦੇ ਨਾਲ ਪਾਠ ਕਰਾਉਂਦਾ, ਆ ਕੇ ਸ਼ਰਧਾ ਦੇ ਨਾਲ ਸੇਵਾ ਕਰਦਾ ਤੇ ਪਾਠ ਕਰਾਉਂਦਾ, ਉਹਨਾਂ ਦੀਆਂ ਮਨੋਕਾਮਨਾ ਹੁਣ ਵੀ ਪੂਰੀਆਂ ਹੁੰਦੀਆਂ ਹਨ ਸਾਧ ਸੰਗਤ ਜੀ। ਤੇ ਇੱਥੇ ਫਿਰ ਲੜੀ ਚੱਲਦੀ ਹੈ ਜੀ ਜਦੋਂ ਹੀ। ਤੇ ਇਸੇ ਤਰ੍ਹਾਂ ਇਹਨਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਚਿੜੀਆ ਘਰ ਕੀਰਤਪੁਰ ਸਾਹਿਬ ਬਣਾਇਆ, ਜਿੱਥੇ ਜਿਹੜੇ ਜਾਨਵਰ ਫਸ ਫੜੇ ਜਾਂਦੇ ਸਨ ਉਹਨਾਂ ਨੂੰ ਤਾਂ ਆਪਣੇ ਚਿੜੀਆ ਘਰ ਵਿੱਚ ਲਿਆਉਂਦੇ ਸਨ, ਜਿਹੜਾ ਨਹੀਂ ਫਸਿਆ ਜਾਂਦਾ ਸੀ ਉਹਨੂੰ ਫੱਟੜ ਕਰਕੇ ਵੀ ਲਿਆਉਂਦੇ ਸਨ। ਸਭ ਤੋਂ ਪਹਿਲਾਂ ਚਿੜੀਆ ਘਰ ਇਹਨਾਂ ਨੇ ਹਰਰਾਏ ਸਾਹਿਬ ਜੀ ਨੇ ਬਣਾਇਆ। ਸਭ ਤੋਂ ਦਵਾਖਾਨਾ ਇਹਨਾਂ ਦਾ ਸਭ ਤੋਂ ਮਸ਼ਹੂਰ ਸੀ, ਜੋ ਇਹਨਾਂ ਦੀ ਸ਼ਰਨ ਦੇ ਵਿੱਚ ਆਇਆ ਉਹਨਾਂ ਇਹਨਾਂ ਨੇ ਉਹਨਾਂ ਦੇ ਬੇੜੇ ਪਾਰ ਕਰੇ ਹੈ। ਵਿਚਾਰਾਂ ਕਰਦਿਆਂ ਵੱਧ ਘੱਟ ਬੋਲਿਆ ਜਾਂਦਾ। ਗੁਰੂ ਸਾਹਿਬ ਗੁਰੂ ਕੀ ਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਰਵਿੰਦਰ ਸਿੰਘ ਪੈਂਟਾ ਜੀ, ਜੋ ਅੱਜ ਮੁੱਲਾਂਪੁਰ ਤੋਂ ਦਸ਼ਮੇਸ਼ ਆਈ ਸੈਂਟਰ ਹੈ, ਉਹਨਾਂ ਨੇ ਆਪਣਾ ਕੈਂਪ ਵੀ ਲਗਾਇਆ ਗਿਆ ਇਸ ਮੌਕੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਪੰਥ ਦੀ ਸੱਤਵੀਂ ਪਾਤਸ਼ਾਹੀ ਧੰਨ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਾਲਾਨਾ ਜੋੜ ਮੇਲਾ ਸਾਡੇ ਨਗਰ ਦੇ ਗੁਰਦੁਆਰਾ ਸਾਹਿਬ ਵਿੱਚ ਚੱਲ ਰਿਹਾ ਹੈ। ਇਸ ਦਿਹਾੜੇ ਦੇ ਉੱਤੇ ਦਸ਼ਮੇਸ਼ ਆਈ ਸੈਂਟਰ ਵੱਲੋਂ ਜੋ ਮੁੱਲਾਂਪੁਰ ਗੁਰਦੀਪ ਮੁੱਲਾਂਪੁਰ ਗਰੀਬਦਾਸ ਦਾ ਵਿਖੇ ਹੈ, ਉਹਨਾਂ ਵੱਲੋਂ ਇੱਥੇ ਅੱਖਾਂ ਦਾ ਅਤੇ ਦੰਦਾਂ ਦਾ ਜੋ ਕੈਂਪ ਹੈ, ਸੰਗਤ ਦੇ ਦੇ ਭਲੇ ਲਈ, ਮਰੀਜ਼ਾਂ ਦੇ ਭਲੇ ਲਈ ਲਾਇਆ ਗਿਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹੋ ਜਿਹੇ ਕੈਂਪ ਲੱਗਣੇ ਬੜੇ ਜ਼ਰੂਰੀ ਨੇ। ਕਈ ਲੋਕ ਗਰੀਬੀ ਦੇ ਵੱਸ ਹੋਏ ਉਹ ਆਪਣਾ ਇਲਾਜ ਵੀ ਪ੍ਰੋਪਰ ਨਹੀਂ ਕਰਾ ਸਕਦੇ। ਸੋ ਇਹੋ ਜਿਹੇ ਕੈਂਪਾਂ ਦੇ ਵਿੱਚ ਆ ਕੇ ਉਹਨਾਂ ਨੂੰ ਕੁਝ ਨਾ ਕੁਝ ਜੋ ਰਾਹਤ ਹੈ ਉਹ ਮਿਲਦੀ ਹੈ। ਸੋ ਇਹਨਾਂ ਦਾ, ਪ੍ਰਬੰਧਕਾਂ ਦਾ, ਦਸ਼ਮੇਸ਼ ਆਈ ਸੈਂਟਰ ਵਾਲਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਅਤੇ ਜਿਨ੍ਹਾਂ ਨੇ ਗ੍ਰਾਮ ਪੰਚਾਇਤ ਪਿੰਡ ਸਿੰਘਪੁਰਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਦੇ ਤੇ ਉੱਤੇ ਅੱਜ ਦਾ ਜੋ ਇਹ ਕੈਂਪ ਹੈ ਇੱਥੇ ਆਯੋਜਨ ਕੀਤਾ, ਸੋ ਇਹਨਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਸੋ ਅੱਜ ਪਿੰਡ ਸਿੰਘਪੁਰਾ ਦੇ ਵਿੱਚ ਜੋ ਸਮਾਗਮ ਚੱਲ ਰਿਹਾ, ਤੁਸੀਂ ਆਪਣਾ ਆਈ ਕੈਂਪ ਲਗਾਇਆ ਗਿਆ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਤੁਸੀਂ ਇਹ ਕੈਂਪ ਲਗਾਉਂਦੇ ਰਹਿੰਦੇ ਹੋ, ਕੀ ਕਹੋਗੇ?
ਅ, ਦੇਖੋ, ਸਭ ਤੋਂ ਪਹਿਲਾਂ ਤਾਂ ਅ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਗੁਰਦੁਆਰਾ ਤੇ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਵੱਡਾ ਅ, ਸ਼ਲਾਘਾ ਯੋਗ ਇਹਨਾਂ ਨੇ ਕਦਮ ਚੱਕਿਆ ਵੀ ਕੈਂਪ ਵਾਸਤੇ ਸਾਨੂੰ ਸੱਦਾ ਦਿੱਤਾ। ਸੋ ਉਹਦੇ ਵਾਸਤੇ ਬਹੁਤ-ਬਹੁਤ ਧੰਨਵਾਦ। ਸੋ ਬਹੁਤ ਸਾਰੇ ਮਰੀਜ਼ ਇਸ ਤਰ੍ਹਾਂ ਦੇ ਨੇ ਜਿਹੜੇ ਹਸਪਤਾਲ ਨਹੀਂ ਪਹੁੰਚ ਸਕਦੇ ਜਾਂ ਉਹ ਨਹੀਂ ਪੇ ਕਰ ਸਕਦੇ, ਕੁਛ ਉਹ ਗਰੀਬ ਤਬਕਾ ਹੈ। ਸੋ ਉਹਨਾਂ ਨੂੰ ਕੈਂਪ ਰਾਹੀਂ ਆਪਾਂ ਕੋਸ਼ਿਸ਼ ਕਰਦੇ ਹਾਂ ਇੱਕ ਵੱਧ ਤੋਂ ਵੱਧ ਇੱਕ ਚੰਗੇ ਤੋਂ ਚੰਗਾ ਟਰੀਟਮੈਂਟ ਦੇ ਸਕੀਏ, ਉਹਨਾਂ ਦਾ ਅੱਖਾਂ ਦਾ ਇਲਾਜ ਕਰ ਸਕੀਏ। ਅਤੇ ਇਸ ਵਿੱਚ ਆਪਾਂ ਸਪੈਸ਼ਲ ਜਿਵੇਂ ਅੱਖਾਂ ਦੇ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਜਾਂ ਜਿਵੇਂ ਕਿ ਜਿਨ੍ਹਾਂ ਨੂੰ ਚਿੱਟਾ ਮੋਤੀਆ ਹੈ, ਕਈ ਮਰੀਜ਼ ਆਏ ਹੈ, ਸੋ ਉਹਨਾਂ ਨੂੰ ਆਪਾਂ ਇੱਕ ਪ੍ਰੋਪਰ ਡਿਸਕਾਊਂਟ 'ਤੇ ਉਹਨਾਂ ਦਾ ਆਪਰੇਸ਼ਨ ਕਰ ਰਹੇ ਹਾਂ। ਸੋ ਜਿਹੜੇ ਬਿਲਕੁਲ ਵੀ ਨਹੀਂ ਦੇ ਸਕਦੇ, ਸੋ ਕੁਛ ਮਰੀਜ਼ ਜਿਹੜੇ ਸਿਲੈਕਟਡ ਹੋਣਗੇ, ਸੋ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਆਪਾਂ ਸਹਿਯੋਗ ਦੇ ਨਾਲ ਸੋ ਜੋ ਵੀ ਹੋ ਪਾਏਗਾ ਆਪਾਂ ਉਹਨਾਂ ਦੇ ਸਰਜਰੀ ਫ੍ਰੀ ਵੀ ਕਰ ਸਕਦੇ ਹਾਂ ਸੋ ਇੱਕ ਵਾਰ ਫੇਰ ਸਾਰੀ ਕਮੇਟੀ ਦਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਜੀ।